ਹਾਂਜੀ, ਆ ਮੋਟਰ ਚੱਲ ਪਈ ਜੀ ਇੱਥੋਂ ਕਰ ਥੱਲੇ ਨੂੰ ਭਾਈ। ਆ ਹਰੇ ਹਰੇ ਰੰਗ ਵਾਲੀ ਜਿਹੜੀ ਵੱਢੀ ਹੋਈ ਜ਼ਮੀਨ ਆ ਵੱਖਰੀ ਦਿਖਾ ਰਹੀ ਹੈ। ਆ ਸੜਕ ਤੇ ਫਰੰਟ ਲੱਗਦਾ, ਸਾਲਮ ਮੋਟਰ ਹੈ, ਢਾਈ ਕਿੱਲੇ ਜ਼ਮੀਨ ਹੈਗੀ। ਆ ਹਰੇ ਹਰੇ ਰੰਗ ਵਾਲਾ ਜਿਹੜਾ ਇਹ
ਆਹ ਚੁੱਕਦੀ ਜਾਂਦੀ ਨਾਲ ਨਾਲ।
ਫਰੰਟ ਹੀ ਫਰੰਟ ਹੈ ਸਾਰਾ, ਪੂਰੇ ਦਾ ਪੂਰਾ। ਹਾਂ ਹਾਂ, ਇਹ ਇੱਥੇ ਤੱਕ ਆ ਗਈ।
ਆ ਗਈ ਤੁਸੀਂ।
ਢਾਈ ਕਿੱਲੇ ਜ਼ਮੀਨ ਆ ਭਾਈ ਤੇ ਪੂਰਾ ਸਾਲਮ ਮੋਟਰ ਹੈਗੀ। ਨਹਿਰੀ ਪਾਣੀ ਹੈਗਾ ਵੀ
ਆ ਖਾਲੇ ਢਹੇ ਹੋਏ ਆ, ਨਹਿਰੀ ਤਾਂ ਹੈਗਾ ਤਾਂ ਹੈਗਾ, ਪਰ ਖਾਲੇ ਢਹੇ
ਲੱਗਦਾ ਤਾਂ ਹੈਗਾ ਹੈਗਾ ਹਨਾ। ਓਕੇ ਚਲੋ।
ਇਹ।
ਲਓ ਜੀ, ਇੱਥੋਂ ਸਟਾਰਟ ਹੋ ਗਿਆ, ਦੂਜੀ ਸਾਈਡ ਤੋਂ ਫੇਰ ਤੁਹਾਨੂੰ ਦਿਖਾ ਰਹੇ ਹਾਂ।
ਉਹ ਯਾਰ ਸਾਨੂੰ ਪਤਾ ਹੈ, ਤੁਹਾਨੂੰ ਪਤਾ, ਸਾਨੂੰ ਪਤਾ ਹੀ ਆ ਜਿਹੜੀ ਲੈਣੇ ਉਹਨੇ।
ਆ ਹਰੇ ਹਰੇ ਰੰਗ ਵਾਲੀ ਜਿਹੜੀ ਹੈਗੀ ਆ
ਹਾਂ, ਹੁਣ ਸਾਨੂੰ ਅਸੀਂ ਲੈ ਕੇ ਆਏ, ਉਹਨੂੰ ਕਿ ਤੁਸੀਂ ਲੈ ਕੇ ਆਏ, ਸਾਨੂੰ ਪਤਾ ਹੀ ਆ ਵੀ ਇਹੀ ਲੈਣੇ ਪਹਿਲਾਂ, ਫੇਰ ਸਾਰੇ ਦੂਜਿਆਂ ਨਾਲ ਬਹਿਣਾ।
ਸੜਕ ਤੇ ਫਰੰਟ ਲੱਗ ਗਿਆ ਇਹਦਾ। ਅੱਛਾ ਜੀ, ਜਾਣਦਾ ਨਹੀਂ ਪਤਾ ਕੋਈ।
ਆ ਬਲਜੀਤ ਸਿੰਘ ਪੰਜ ਕਿੱਲਿਆਂ ਦੇ ਕੀ ਹੈ?
ਆਹ ਮੋਟਰ ਆ ਗਈ।
ਤਾਂ ਹੀ ਗੌਰ ਨਾਲ ਦੇਖ।
ਹਾਂ ਹਾਂ, ਉਹ ਵੀ ਸਿਆਣਨ ਦੀ ਕੋਸ਼ਿਸ਼ ਕਰਦਾ ਭਾਈ ਆਪਾਂ ਨੂੰ। ਲਓ ਭਾਈ,
ਏ
ਲਓ ਜੀ, ਇੱਥੋਂ ਸਟਾਰਟ ਹੋ ਗਿਆ, ਦੂਜੀ ਸਾਈਡ ਤੋਂ ਫੇਰ ਤੁਹਾਨੂੰ ਦਿਖਾ ਰਹੇ ਹਾਂ।
ਉਹ ਯਾਰ ਸਾਨੂੰ ਪਤਾ ਹੈ, ਤੁਹਾਨੂੰ ਪਤਾ, ਸਾਨੂੰ ਪਤਾ ਹੀ ਆ ਜਿਹੜੀ ਲੈਣੇ ਉਹਨੇ।
ਆ ਹਰੇ ਹਰੇ ਰੰਗ ਵਾਲੀ ਜਿਹੜੀ ਹੈਗੀ ਆ
ਹਾਂ, ਹੁਣ ਸਾਨੂੰ ਅਸੀਂ ਲੈ ਕੇ ਆਏ, ਉਹਨੂੰ ਕਿ ਤੁਸੀਂ ਲੈ ਕੇ ਆਏ, ਸਾਨੂੰ ਪਤਾ ਹੀ ਆ ਵੀ ਇਹੀ ਲੈਣੇ ਪਹਿਲਾਂ, ਫੇਰ ਸਾਰੇ ਦੂਜਿਆਂ ਨਾਲ ਬਹਿਣਾ।
ਸੜਕ ਤੇ ਫਰੰਟ ਲੱਗ ਗਿਆ ਇਹਦਾ। ਅੱਛਾ ਜੀ, ਜਾਣਦਾ ਨਹੀਂ ਪਤਾ ਕੋਈ।
ਆ ਬਲਜੀਤ ਸਿੰਘ ਪੰਜ ਕਿੱਲਿਆਂ ਦੇ ਕੀ ਹੈ?
ਆਹ ਮੋਟਰ ਆ ਗਈ।
ਤਾਂ ਹੀ ਗੌਰ ਨਾਲ ਦੇਖ।
ਹਾਂ ਹਾਂ, ਉਹ ਵੀ ਸਿਆਣਨ ਦੀ ਕੋਸ਼ਿਸ਼ ਕਰਦਾ ਭਾਈ ਆਪਾਂ ਨੂੰ। ਲਓ ਭਾਈ,
ਤੇ ਜਾਣਾ।
ਇਹ ਭਾਈ ਅਸੀਂ ਅਠਾਰਾਂ ਫੁੱਟੀ ਰੋਡ ਤੋਂ ਪੱਟੀ ਵਾਲੀ ਤੋਂ ਆ ਰਹੇ ਹਾਂ। ਚਾਰ ਕਰਮ ਦਾ ਚੌੜਾ ਰਸਤਾ। ਜ਼ਮੀਨ ਕਿੱਥੋਂ ਚੱਲੀ ਆ?
ਆਹ ਦੇ ਨਾਲ ਹੀ ਚੱਲ ਗਈ ਜ਼ਮੀਨ।
ਉਹ ਮੋਟਰ ਤੋਂ ਸਟਾਰਟ ਹੋਊਗੀ।
ਹਾਂਜੀ, ਆ ਜਿਹੜੀ ਆ।
ਆਹ ਇੱਕ ਦੀਂਦੀ ਹੈ ਜੀ ਵੱਡੀ ਵੱਡੀ ਬਸ।
ਹਾਂ ਹਾਂ, ਬੜੀ ਵੱਡੀ ਜਿਹੜੀ ਆ।
ਕਿੰਨੇ? ਢਾਈ ਕਿੱਲੇ?
ਇਹ ਤਿੰਨ ਹੈ, ਤਿੰਨ ਪਿੰਡ ਵਾਲੀ ਆ।
ਇਹ ਤਿੰਨ ਐ, ਢਾਈ ਪਿੰਡ ਕੋਲੇ ਹੈ। ਉਹ ਆ ਸੜਕ ਦੇ ਉੱਪਰ ਹੀ ਆ।
ਉਹ ਸੜਕ ਤੇ।
ਹਾਂਜੀ ਬਾਈ ਜੀ, ਇਹ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਤਿੰਨ ਕਿੱਲੇ ਜ਼ਮੀਨ ਆ। ਆਹ ਮੋਟਰ ਹੈਗੀ, ਸਾਲਮ ਮੋਟਰ ਹੈ। ਉਹ ਸਾਹਮਣੇ ਅਠਾਰਾਂ ਫੁੱਟੀ ਰੋਡ ਤੋਂ ਅਸੀਂ ਆਇਆਂਗੇ, ਮੰਨ ਲਓ ਉਧਰੋਂ ਤਿੰਨ ਚਾਰ ਕਿੱਲੇ ਹਟ ਕੇ ਪੂਰਾ ਚੌੜਾ ਚਾਰ ਗੱਟਿਆਂ ਦਾ ਰਸਤਾ ਮੌਕੇ ਤੇ ਆ। ਇੱਧਰ ਨੂੰ ਦਿਖਾ ਦੇ ਪ੍ਰਦੀਪ, ਆ ਜਿਹੜੀ ਇੱਥੋਂ ਨਾਲ ਨਾਲ ਮੋਟਰ ਤੇ ਚਲੀ ਗਈ, ਉਹ ਸਾਹਮਣੇ ਐ ਮੁੜਿਆ ਇੱਧਰ ਨੂੰ, ਜ਼ੂਮ ਕਰਕੇ ਦਿਖਾ ਦੇ, ਨਾਲ ਨਾਲ ਮੁੜ ਕੇ ਉਹ ਜੀਰੀ ਦੇ ਨਾਲ ਨਾਲ ਤੇ ਆ ਵੱਢੀ ਹੋਈ ਜਿਹੜੀ ਦਿਖਾਈ ਦਿੰਦੀ ਆ, ਤੇ ਜਿਹੜੀ ਖੜੀ ਆ ਜੀਰੀ ਇਹ ਬਾਹਰ ਹੈ, ਜਿਹੜੀ ਵੱਢੀ ਵੱਢੀ ਹੈਗੀ ਇਹ, ਹਾਂ ਜਿਹੜੀ ਮੈਲੇ ਮੈਲੇ ਰੰਗ ਵਾਲੀ ਦਿਖਾ ਵੱਖਰਾ ਹੀ ਦਿਖਾਈ ਦੇ ਰਿਹਾ। ਤਿੰਨ ਕਿੱਲਿਆਂ ਦਾ ਟੱਕ ਹੈ ਜੀ, ਸਾਲਮ ਮੋਟਰ ਹੈ। ਇਹ ਕਸਬੇ ਪਿੰਡ ਦੇ ਕੋਲੇ ਹੈਗੇ ਆ ਅਸੀਂ। ਅਠਾਰਾਂ ਫੁੱਟੀ ਰੋਡ ਤੋਂ ਸਿੱਧਾ ਹੀ ਰਸਤਾ ਚਾਰ ਗੱਟਿਆਂ ਦਾ। ਉਹ ਸਾਹਮਣੇ ਤਿੰਨ ਕ ਜ਼ੂਮ ਕਰਕੇ ਮਾੜੀ ਜਿਹੀ ਮਾਰ ਦੇ ਉਧਰ ਨੂੰ। ਵੈਸੇ ਤਾਂ ਚੱਲ ਆਪਾਂ ਰਸਤੇ ਤੋਂ ਵੀ ਉਧਰੋਂ ਵੀ ਦਿਖਾਈ ਹੋਈ ਆ। ਪੂਰਾ ਟੌਪ ਦਾ ਟੱਕ ਆ ਭਾਈ, ਜਿਹਨੇ ਲੈਣਾ ਟੈਲੀਫੋਨ ਕਰਕੇ ਸੰਪਰਕ ਕਰ ਲਿਓ, ਪਰ ਲੈਣ ਵਾਲੇ ਵੀਰ ਬਣ ਕੇ ਉਹ ਸਵਾਦ ਲੈਣ ਵਾਲੇ ਨਾ ਯਾਰ ਕਰਿਆ ਕਰੋ, ਬਹੁਤ ਤੰਗ ਹੁੰਨੇ ਅਸੀਂ। ਜਿਹਨੇ ਖਰੀਦਣੀ ਆ ਉਹ ਫੋਨ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।